ਹਾਂਜੀ ਦੋਸਤੋ, ਆਦਾਬ, ਰਾਮ ਰਾਮ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ gas connection online transfer ਕਰਨਾ ਸਿਖਾਵਾਂਗੇ। ਬਹੁਤ ਹੀ ਸਿੰਪਲ ਹੈ। ਉਹਦੀ ਲੋੜ ਕਿਉਂ ਪੈਂਦੀ ਹੈ? ਕਈ ਵਾਰੀ ਆਪਾਂ ਜਦੋਂ ਕਨੈਕਸ਼ਨ ਲੈਂਦੇ ਹਾਂ ਤਾਂ ਆਪਾਂ ਉਹਦੀ ਡਿਲੀਵਰੀ ਜਾਂ ਬਹੁਤ ਚੀਜ਼ਾਂ ਦੇਖ ਕੇ ਲੈਂਦੇ ਹਾਂ। ਜਿਸ ਤਰ੍ਹਾਂ ਮੈਂ ਲਿਆ ਸੀ ਤਾਂ ਮੇਰਾ ਜਿਹੜਾ ਸੀਗਾ ਉਹ ਏਜੰਸੀ ਨਵੀਂ ਖੁੱਲ੍ਹੀ ਸੀ, ਉਹ ਵਧੀਆ ਹੋਮ ਡਿਲੀਵਰੀ ਦਿੰਦੀ ਸੀ। ਜਿਹੜੀ ਸਾਡੀ ਪੁਰਾਣੀ ਏਜੰਸੀ ਸੀ, ਉਹਦੀ ਗੱਡੀ ਆਉਂਦੀ ਸੀ, ਉੱਥੇ ਲਾਈਨ ਲਾ ਕੇ ਖੜ੍ਹੇ ਰਹੋ, ਬਹੁਤ ਟਾਈਮ ਵੇਸਟ ਹੁੰਦਾ ਸੀ। ਇਹ ਜਿਹੜੀ ਜਿੱਥੋਂ ਮੈਂ ਲਿਆ ਸੀ, ਇਹ ਏਜੰਸੀ ਕੀ ਆ ਵੀ ਆਪਣੇ ਗੇਟ 'ਤੇ ਡਿਲੀਵਰ ਕਰਕੇ ਜਾਂਦੇ ਸੀਗੇ, ਤਾਂ ਅਸੀਂ ਇਹ ਤੋਂ ਇਹਦੇ ਤੋਂ ਲੈ ਲਿਆ ਸੀ ਇਹ ਕਨੈਕਸ਼ਨ। ਫਿਰ ਇਹ ਥੋੜ੍ਹੀ ਜਿਹੀ ਦੂਰ ਹੈ, ਇਹ ਹੈਗੀ ਤਿੰਨ ਚਾਰ ਕਿਲੋਮੀਟਰ 'ਤੇ। ਜਿਹੜੀ ਦੂਜੀ ਏਜੰਸੀ ਆ ਪੁਰਾਣੀ ਆ, ਉਹ ਹੈਗੀ ਆ ਦੋ ਕਿਲੋਮੀਟਰ 'ਤੇ। ਹੁਣ ਡਿਲੀਵਰੀ ਉਹ ਵੀ ਦੇਣ ਲੱਗ ਗਏ, ਤਾਂ ਇਹਦੇ ਇਸ ਲਈ ਹੁਣ ਆਪਾਂ ਨੇੜੇ ਵਾਲੇ 'ਤੇ ਟਰਾਂਸਫਰ ਕਰ ਲੈਂਦੇ ਹਾਂ, ਜਦੋਂ ਆਪਾਂ ਨੂੰ ਡਿਲੀਵਰੀ ਨੇੜੇ ਵਾਲੇ ਦੇ ਰਹੇ ਨੇ। ਜਦੋਂ ਆਪਾਂ ਪਹਿਲਾਂ ਲਿਆ ਸੀ, ਚਲੋ ਉਹ ਹੋਰ ਸੋਚ ਕੇ ਲਿਆ ਸੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਨੂੰ ਕਿਵੇਂ ਕਰਨਾ। ਬਹੁਤ ਹੀ ਸੌਖਾ ਹੈ, ਕੋਈ ਵੀ ਕਰ ਸਕਦਾ ਹੈ। ਉਹਦੇ ਵਿੱਚ ਤੁਹਾਨੂੰ ਹੋਰ ਵੀ ਕਾਫੀ ਕੁਛ ਚੀਜ਼ਾਂ, ਉੱਥੋਂ ਰੀਫਿਲ ਵੀ ਕਰ ਸਕਦੇ ਹੋ, ਔਡਰ ਸਿਲੰਡਰ ਬੁੱਕ ਕਰ ਸਕਦੇ ਹੋ। ਆ ਜਾਓ, ਤੁਹਾਨੂੰ ਦਿਖਾਉਂਦੇ ਹੁਣ ਆਪਾਂ। ਇਹ ਮੋਬਾਈਲ ਦੀ ਸਕਰੀਨ ਹੈ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਉਮੰਗ ਐਪ ਡਾਊਨਲੋਡ ਕਰ ਲੈਣੀ ਹੈ। ਉਮੰਗ, ਇਹ ਦੇਖੋ ਸਭ ਤੋਂ ਥੱਲੇ ਇੱਧਰ ਰਾਈਟ ਸਾਈਡ 'ਤੇ ਉਮੰਗ ਐਪ ਪਈ ਹੈ। ਇਹਨੂੰ ਆਪਾਂ ਓਪਨ ਕਰਾਂਗੇ। ਮੈਂ ਪਹਿਲਾਂ ਡਾਊਨਲੋਡ ਕੀਤੀ ਹੋਈ ਹੈ। ਆਪਾਂ ਇਹਨੂੰ ਓਪਨ ਕਰ ਲਿਆ। ਓਪਨ ਕਰਨ ਤੋਂ ਬਾਅਦ ਇਹ ਇਸ ਤਰ੍ਹਾਂ ਖੁੱਲ੍ਹੇਗੀ। ਇੱਕ ਮਿੰਟ, ਮੈਂ ਪਹਿਲਾਂ ਖੋਲ੍ਹੀ ਹੋਈ ਸੀ। ਇਹ ਆਪਾਂ ਉਮੰਗ ਐਪ ਇੱਦਾਂ ਖੋਲ੍ਹਾਂਗੇ ਤਾਂ ਖੁੱਲ੍ਹ ਇੱਦਾਂ ਖੁੱਲ੍ਹੇਗੀ। ਇਹਦੇ ਵਿੱਚ ਫਿਰ ਜਿਹੜਾ ਤੁਹਾਡਾ ਗੈਸ ਏਜੰਸੀ ਦੇ ਵਿੱਚ ਫੋਨ ਨੰਬਰ ਦਿੱਤਾ ਹੋਇਆ, ਉਹਦਾ ਤੁਹਾਡੀ ਕਾਪੀ ਦੇ ਨਾਲ ਲਿੰਕ ਹੈ, ਉਹ ਨੰਬਰ ਤੁਸੀਂ ਇਹਦੇ ਵਿੱਚ ਭਰ ਕੇ ਤੁਸੀਂ ਲੌਗਇਨ ਕਰ ਲੈਣਾ। ਇਹ ਮੈਂ ਤੁਹਾਨੂੰ ਦਿਖਾਉਣਾ, ਮੇਰਾ ਪਹਿਲਾਂ ਹੀ ਕੀਤਾ ਹੋਇਆ, ਮੈਂ ਇਹਨੂੰ ਲੌਗ ਆਊਟ ਕਰਦਾ ਪਹਿਲਾਂ। ਹੁਣ ਆਪਾਂ ਦੇਖੋ ਇੱਥੇ ਸਭ ਇੱਦਾਂ ਖੁੱਲੂਗੀ ਇਹ। ਇੱਥੇ ਸਾਹਮਣੇ ਲਿਖਿਆ ਲੌਗਇਨ, ਆਪਾਂ ਲੌਗਇਨ 'ਤੇ ਟੱਚ ਕਰਨਾ। ਉਸ ਤੋਂ ਬਾਅਦ ਆਪਣਾ ਫੋਨ ਨੰਬਰ ਦੇਣਾ ਜਿਹੜਾ ਆਪਾਂ ਗੈਸ ਏਜੰਸੀ 'ਚ ਦਿੱਤਾ ਹੋਇਆ, ਅਤੇ ਥੱਲੇ ਐਮ ਪਿੰਨ ਐਮ ਪਿੰਨ ਆਪਾਂ ਨੂੰ ਕੋਈ ਵੀ ਇੱਕ ਐਮ ਪਿੰਨ ਸੈੱਟ ਕਰਨਾ ਆਉਂਦਾ ਛੇ ਅੱਖਰਾਂ ਦਾ। ਉਹ ਜਦੋਂ ਤੁਸੀਂ ਰਜਿਸਟਰ ਕਰੋਗੇ, ਉਹ ਉਸ ਟਾਈਮ ਤੁਸੀਂ ਐਮ ਪਿੰਨ ਸੈੱਟ ਕਰ ਸਕਦੇ ਹੋ ਆਪਣਾ। ਉਸ ਤੋਂ ਬਾਅਦ ਆਪਾਂ ਲੌਗਇਨ ਕਰ ਲੈਣਾ। ਆਪਾਂ ਗੈਸ ਏਜੰਸੀ ਵਾਲਾ ਫੋਨ ਨੰਬਰ ਭਰਨਾ ਇੱਥੇ ਔਰ ਨੰਬਰ ਦੋ ਐਮ ਪਿੰਨ ਭਰ ਦਿੱਤਾ ਅਤੇ ਆਪਾਂ ਲੌਗਇਨ ਹੋ ਗਏ। ਲੌਗਇਨ ਤੋਂ ਬਾਅਦ ਹੁਣ ਆਪਾਂ ਚੱਲਣਾ ਸਭ ਤੋਂ ਉੱਪਰ ਜਿਹੜਾ ਸਰਚ ਸਰਚ ਇਨ ਉਮੰਗ ਦੇ ਵਿੱਚ ਡੱਬੇ ਦੇ ਵਿੱਚ ਆਪਾਂ ਟੱਚ ਕਰਨਾ। ਉੱਥੇ ਆਪਾਂ ਗੈਸ ਲਿਖ ਲੈਣਾ, ਜੀ ਏ ਐਸ।
ਗੈਸ ਲਿਖ ਕੇ ਆਪਾਂ ਸਰਚ ਵਾਲੇ ਤੇ ਥੱਲੇ ਦੇਖੋ ਕੀਬੋਰਡ ਦੇ ਵਿੱਚ ਸਰਚ ਵਾਲਾ ਲੈਂਜ ਹੈ, ਉੱਤੇ ਟੱਚ ਕਰਨਾ। ਇੱਥੇ ਗੈਸ ਦਾ ਇਹ ਸਾਰਾ ਖੁੱਲ੍ਹ ਗਿਆ। ਆਪਣੀ ਕਿਹੜੀ ਗੈਸ ਆ, ਮਤਲਬ ਆਪਾਂ ਉਹ ਦੇਖਣੀ, ਇਹਦੇ ਵਿੱਚੋਂ ਲੱਭ ਲੈਣੀ ਆ। ਵਿਊ ਆਲ ਤੇ ਕਰ ਲਓ। ਇੰਨੇ ਆ ਇਹ ਗੈਸ ਕੰਪਨੀਆਂ ਨੇ। ਤਾਂ ਆਪਣਾ ਕਨੈਕਸ਼ਨ ਹੈਗਾ ਭਾਰਤ ਗੈਸ ਦਾ। ਭਾਰਤ ਗੈਸ ਨੂੰ ਆਪਾਂ ਟੱਚ ਕਰਾਂਗੇ। ਉਸ ਤੋਂ ਅੱਗੇ ਇੱਦਾਂ ਖੁੱਲ੍ਹੇਗਾ, ਇਹ ਭਾਰਤ ਗੈਸ ਦਾ ਖੁੱਲ੍ਹ ਗਿਆ। ਹੁਣ ਇੱਥੇ ਸਭ ਤੋਂ ਪਹਿਲਾਂ ਆਉਂਦਾ ਰੀਫਿਲ ਆਰਡਰ। ਤੁਸੀਂ ਇਹਨੂੰ ਆਪਣਾ ਸਿਲੰਡਰ ਬੁੱਕ ਕਰਨਾ, ਇੱਥੋਂ ਬੁੱਕ ਕਰ ਸਕਦੇ ਹੋ। ਇੱਥੋਂ ਮੈਂ ਆਰਡਰ 'ਤੇ ਕਰਾਂਗਾ ਤਾਂ ਮੇਰਾ ਇਹ ਆਰਡਰ ਹੋ ਜਾਏਗਾ। ਉਸ ਤੋਂ ਬਾਅਦ ਪਿੱਛੇ ਚੱਲਦੇ ਹਾਂ। ਪਿੱਛੇ ਜਾ ਕੇ ਦੋ ਨੰਬਰ 'ਤੇ ਹੈਗਾ ਰੀਫਿਲ ਹਿਸਟਰੀ। ਇੱਥੋਂ ਤੁਸੀਂ ਆਪਣੀ ਰੀਫਿਲ ਹਿਸਟਰੀ ਚੈੱਕ ਕਰ ਸਕਦੇ ਹੋ। ਜਿਹੜਾ ਜਿਹੜੇ ਤੁਸੀਂ ਪਹਿਲਾਂ ਆਰਡਰ ਕੀਤੇ ਨੇ, ਉਹ ਤੁਹਾਡਾ ਇੱਥੇ ਸ਼ੋਅ ਕਰੇਗਾ। ਨੰਬਰ ਤਿੰਨ 'ਤੇ ਹੈਗਾ ਡੀ ਬੀ ਸੀ ਰਿਕੁਐਸਟ, ਇਹਨੂੰ ਰਹਿਣ ਦਿਓ। ਜੇ ਕਿਸੇ ਨੇ ਨਵਾਂ ਲੈਣਾ, register for new L P G connection, ਕਿਸੇ ਨੇ ਨਵਾਂ ਐਲ ਪੀ ਜੀ ਕਨੈਕਸ਼ਨ ਲੈਣਾ, ਉਹ ਵੀ ਇੱਥੋਂ ਹੋ ਸਕਦਾ। ਰਜਿਸਟਰ 'ਤੇ ਇੱਥੇ ਆਪਣਾ ਤੁਸੀਂ ਭਰ ਲਓ। ਚਲੋ, ਅੱਜ ਮੈਂ ਤੁਹਾਨੂੰ ਸਿਰਫ ਉਹੀ ਪਹਿਲਾਂ ਸਿਖਾਉਂਦੇ। ਆਪਾਂ ਥੱਲੇ ਆ ਜਾਣਾ। ਥੱਲੇ ਆ ਕੇ ਪਹਿਲ ਦੇ ਵਿੱਚ ਦੇਖੋ ਚੇਂਜ ਡਿਸਟਰੀਬਿਊਟਰ। ਚੇਂਜ ਡਿਸਟਰੀਬਿਊਟਰ ਤੋਂ ਤੁਹਾਡਾ ਇਹ ਗੈਸ ਦਾ ਜਿਹੜੀ ਕਾਪੀ ਆ, ਕਨੈਕਸ਼ਨ ਹੈ, ਇੱਕ ਏਜੰਸੀ ਤੋਂ ਦੂਜੀ ਏਜੰਸੀ ਟਰਾਂਸਫਰ ਇੱਥੋਂ ਹੋਣੀ ਆ ਚੇਂਜ ਡਿਸਟਰੀਬਿਊਟਰ ਤੋਂ। ਚੇਂਜ ਡਿਸਟਰੀਬਿਊਟਰ 'ਤੇ ਆਪਾਂ ਟੱਚ ਕਰਾਂਗੇ। ਇੱਥੇ ਦੇਖੋ, ਮੇਰਾ ਇਹ ਅਹਿਮਦਗੜ੍ਹ ਗੈਸ ਏਜੰਸੀ ਦੇ ਵਿੱਚ ਮੇਰਾ ਕਨੈਕਸ਼ਨ ਹੈ। ਪਹਿਲਾਂ ਮੇਰਾ ਅਮਨ ਭਾਰਤ ਗੈਸ 'ਚ ਸੀਗਾ, ਇਹ ਦੋ ਨੰਬਰ 'ਤੇ। ਅਮਨ ਭਾਰਤ ਗੈਸ ਤੋਂ ਮੈਂ ਇੱਕ ਹਫ਼ਤਾ ਪਹਿਲਾਂ ਹੀ ਟਰਾਂਸਫਰ ਕਰ ਲਿਆ ਇਹਦੇ ਵਿੱਚ, ਅਹਿਮਦਗੜ੍ਹ ਗੈਸ ਏਜੰਸੀ ਦੇ ਵਿੱਚ। ਇਹ ਜਿਹੜੀ ਉੱਪਰ ਵਾਲੀ ਏਜੰਸੀ ਹੈ, ਮੇਰੇ ਨੇੜੇ ਪੈਂਦੀ ਹੈ, ਉਹ ਦੂਰ ਹੈ। ਇਹ ਹੁਣ ਜਿੱਦਾਂ ਆਪਾਂ ਹੁਣ ਇਹਨੂੰ ਵਾਪਸ ਉੱਥੇ ਹੀ ਕਰਨਾ, ਮਤਲਬ ਅਹਿਮਦਗੜ੍ਹ ਗੈਸ ਏਜੰਸੀ 'ਚ ਤਾਂ ਮੇਰਾ ਕਨੈਕਸ਼ਨ ਆ, ਹੁਣ ਆਪਾਂ ਇਹਨੂੰ ਅਮਨ ਅਮਨ ਭਾਰਤ ਗੈਸ 'ਚ ਕਰਨਾ, ਤਾਂ ਆਪਾਂ ਇੱਥੇ ਜਿਹੜਾ ਚੇਂਜ ਡਿਸਟਰੀਬਿਊਟਰ ਇਹਨੂੰ ਟੱਚ ਕਰ ਦੇਣਾ। ਬਸ ਤੁਹਾਡਾ ਉਹ ਤਾਂ ਇੱਕ ਸਕਿੰਟ ਦਾ ਕੰਮ ਹੈ। ਇੱਥੇ ਚੇਂਜ ਡਿਸਟਰੀਬਿਊਟਰ 'ਤੇ ਤੁਸੀਂ ਜੇ ਟੱਚ ਕਰਨਾ, ਉਸੇ ਟਾਈਮ ਉਹਨੇ ਤੁਹਾਡੇ ਇੱਥੇ ਸਾਹਮਣੇ ਡਿਸ ਡਿਸਪਲੇ ਹੋ ਜਾਣਾ ਕਿ ਤੁਹਾਡਾ ਕਨੈਕਸ਼ਨ ਟਰਾਂਸਫਰ ਹੋ ਗਿਆ। ਇਹ ਤੁਹਾਨੂੰ ਮੈਂ ਇਹਦਾ ਦਿਖਾ ਵੀ ਦਿੰਦਾ, ਸਕਰੀਨਸ਼ਾਟ ਲੈ ਕੇ ਰੱਖਿਆ ਸੀ। ਇੰਨਾ ਕੁ ਕੰਮ ਹੈ। ਉਸ ਤੋਂ ਬਾਅਦ ਕੀ ਕਰਨਾ? ਜਦੋਂ ਵੀ ਤੁਹਾਨੂੰ ਟਾਈਮ ਮਿਲੇ, ਤੁਸੀਂ ਜਾ ਕੇ ਗੈਸ ਏਜੰਸੀ ਦੇ ਵਿੱਚ, ਨਵੀਂ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਉਹ ਤੁਹਾਨੂੰ ਚੈੱਕ ਕਰਕੇ ਦੱਸਣਗੇ ਕਿ ਹਾਂਜੀ, ਆ ਦੇਖੋ, ਆਹ ਮੇਰਾ ਸਕਰੀਨਸ਼ਾਟ ਲਿਆ ਹੋਇਆ ਭਾਰਤ ਗੈਸ ਦਾ ਹੈ। ਅਮਨ ਭਾਰਤ ਗੈਸ 'ਚ ਸੀ। ਉੱਪਰ ਦੇਖੋ, ਇਹਦੇ ਪਿੱਛੇ ਲਿਖਿਆ ਆ ਰਿਹਾ ਅਮਨ ਭਾਰਤ ਗੈਸ, ਉਹਦੇ 'ਚ ਐਕਟਿਵ ਸੀਗਾ। ਐਕਟਿਵ ਵੀ ਦੇਖੋ ਇੱਥੇ ਸ਼ੋਅ ਕਰ ਰਿਹਾ ਉੱਪਰ ਐਕਟਿਵ। ਠੀਕ ਹੈ ਜੀ। ਉੱਥੋਂ ਆਪਾਂ ਚੇਂਜ ਡਿਸਟਰੀਬਿਊਟਰ ਕੀਤਾ, ਇਹ ਅਹਿਮਦਗੜ੍ਹ ਗੈਸ ਏਜੰਸੀ 'ਚ ਇੱਦਾਂ ਲਿਖ ਕੇ ਆ ਜਾਂਦਾ। ਇੱਦਾਂ ਲਿਖ ਕੇ ਆ ਗਿਆ, ਇਹਦਾ ਮਤਲਬ ਇਹ ਲਿਖਿਆ connection is transfer to Ahmedgarh gas agency and your new consumer number is, ਇਹ ਦੇਤਾ ਉਹਨੇ। ਉਸ ਤੋਂ ਬਾਅਦ ਇਹਨੂੰ ਕਲੋਜ਼ ਕਰ ਦਿਓ, ਬਸ ਤੁਹਾਡਾ ਕੰਮ ਹੋ ਗਿਆ, ਤੁਹਾਡਾ ਗੈਸ ਕਨੈਕਸ਼ਨ ਟਰਾਂਸਫਰ ਹੋ ਗਿਆ।
ਅਤੇ ਤੁਸੀਂ ਕਦੇ ਵੀ ਜਾ ਕੇ, ਜਦੋਂ ਵੀ ਤੁਹਾਨੂੰ ਟਾਈਮ ਮਿਲੇ, ਤੁਸੀਂ ਜਾ ਕੇ ਉੱਥੋਂ ਆਪਣਾ ਕਨਫਰਮ ਕਰ ਸਕਦੇ ਹੋ। ਉੱਥੇ ਜਾ ਕੇ ਕਾਪੀ ਦਿਖਾਓ, ਕਹਿਣਗੇ ਜੀ ਹਾਂਜੀ ਹੋ ਗਿਆ। ਉਹਨਾਂ ਨੂੰ ਕਹੋ ਵੀ ਤੁਸੀਂ ਆਪਣੀ ਮੋਹਰ ਲਾ ਦਿਓ, ਬਸ ਉਹ ਨਵੀਂ ਏਜੰਸੀ ਆਪਣੀ ਮੋਹਰ ਲਾ ਦਿੰਦੀ ਹੈ। ਬਸ ਤੁਹਾਡਾ ਕੰਮ ਇੰਨਾ ਕੁ ਕੰਮ ਆ, ਕੋਈ ਇਹ 'ਤੇ ਕਿਤੇ ਤੁਹਾਡਾ ਕੁਛ ਕਰਨ ਦੀ ਲੋੜ ਨਹੀਂ, ਕੋਈ ਫਾਰਮ ਨਹੀਂ ਭਰਨਾ, ਕਿਸੇ ਨੂੰ ਪੈਸੇ ਨਹੀਂ ਦੇਣੇ। ਘਰੇ ਆ ਬੈਠੇ ਖੁਦ ਤੁਸੀਂ ਆਪਣੇ ਮੋਬਾਈਲ ਤੋਂ ਕਿਤੇ ਵੀ, ਕਦੇ ਵੀ, ਕਿਸੇ ਵੀ ਹੋ, ਕਿਤੇ ਵੀ ਹੋਵੋ, ਤੁਸੀਂ ਆਪਣਾ gas connection transfer ਕਰ ਸਕਦੇ ਹੋ। ਤਾਂ ਦੋਸਤੋ, ਇਹ ਵੀਡੀਓ ਚੰਗੀ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਇਹ ਜਾਣਕਾਰੀ ਵਾਲੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਨੇ। ਅੱਜ ਇੱਕ ਟਾਈਮ 'ਤੇ ਛੋਟੀ ਹੀ ਵੀਡੀਓ ਬਣਾਉਣੀ ਪਸੰਦ ਕਰਦੇ ਹਾਂ, ਕਿਉਂਕਿ ਕਈ ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਫਿਰ ਇੰਨੀ ਜਲਦੀ ਨਹੀਂ ਕਰ ਪਾਉਂਦੇ, ਉਹ ਥੋੜ੍ਹਾ ਥੋੜ੍ਹਾ ਹੀ ਰੋਜ਼-ਰੋਜ਼ ਪ੍ਰੈਕਟਿਸ ਕਰਨੀ ਚਾਹੀਦੀ ਹੈ। ਹੁਣ ਮੈਂ ਦੂਜੇ ਟੋਪਿਕ 'ਤੇ ਬਣਾਉਣ ਲੱਗਿਆ ਦੂਜੀ ਵੀਡੀਓ। ਓਕੇ, ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰਾਮ ਰਾਮ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।